ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਹੈ? ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਕਿਚਨ ਦੀ ਵੀਡੀਓ ਲੈ ਕੇ ਆਏ ਹਾਂ। ਇਹ ਕਿਚਨ ਆਪਾਂ ਪਿੰਡ ਕੋਟ ਗੰਗੂ ਰਾਏ, ਜ਼ਿਲ੍ਹਾ ਲੁਧਿਆਣਾ ਵਿਖੇ ਆਪਾਂ ਫਿੱਟ ਕੀਤੀ ਹੈ ਕਿਚਨ। ਤੇ ਇਹ ਕਿਚਨ ਦਾ ਆਪਾਂ ਜੇ ਕਲਰ ਕੰਬੀਨੇਸ਼ਨ ਦੀ ਗੱਲ ਕਰੀਏ ਤਾਂ ਆਪਾਂ ਨੇ ਸਮੋਕ ਗ੍ਰੇ, ਜਿਹਨੂੰ ਆਪਾਂ Grey colour ਕਹਿੰਦੇ ਹੈਗੇ, ਆਪਾਂ ਇਹ Grey colour ਦੇ ਵਿੱਚ ਪੂਰੀ ਕਿਚਨ ਦੀ ਫਿਨਿਸ਼ਿੰਗ ਆਈ ਗਈ ਫਿੱਟ ਕੀਤੀ ਹੈ। ਤੇ ਜੇ ਕਿਚਨ ਦੇ ਆਪਾਂ ਤਕਰੀਬਨ ਸਾਈਜ਼ ਦੀ ਗੱਲ ਕਰੀਏ ਤਾਂ ਸਾਈਜ਼ ਕਿਚਨ ਦਾ ਦਸ ਬਾਈ ਅੱਠ ਦਾ ਹੈਗਾ। ਤੇ ਫਸਟ ਦੇ ਵਿੱਚ ਆਪਾਂ ਨੇ ਹੈਂਗਿੰਗ ਲੈਂਪ ਲਗਾਏ ਨੇ ਜੋ ਆਪਣੇ ਲੱਗਣੇ ਰਹਿੰਦੇ ਨੇ। ਕਿਚਨ ਦਾ ਬਾਰਡਰ ਹੋ ਗਿਆ ਉਰੇ, ਔਰ ਇਸ ਦੇ ਨੀਚੇ ਆਪਾਂ ਬ੍ਰੇਕਫਾਸਟ ਟੇਬਲ ਦੀ ਪ੍ਰੋਵੀਜ਼ਨ ਦਿੱਤੀ ਹੈ, ਨੀਚੇ ਲੂਵਰ ਵਗੈਰਾ ਦੀ ਡਿਜ਼ਾਈਨਿੰਗ ਕਰਕੇ, ਲਾਈਟਿੰਗ ਕਰਕੇ ਇਨਰ ਸਾਈਡ ਦੇ ਉੱਤੇ। ਤੇ ਉਸ ਤੋਂ ਅੱਗੇ ਆਪਾਂ ਵੇਖਦੇ ਹਾਂ, ਆਜੋ। ਇਸ ਸਾਈਡ ਦੇ ਉੱਤੇ ਆਪਾਂ ਕਰੋਕਰੀ ਯੂਨਿਟ ਲਗਾਇਆ ਹੈਗਾ। ਅੰਦਰ ਵਾਲੀ ਸਾਈਡ ਦੇ ਉੱਤੇ ਕੱਚ ਦੀਆਂ ਸੈਲਫਾਂ ਨੇ, ਕੋਈ ਵੀ ਡਿਨਰ ਸੈੱਟ, ਕੱਚ ਦੇ ਭਾਂਡੇ, ਜਿੰਨਾ ਵੀ ਸਮਾਨ ਹੋਊਗਾ ਆਪਾਂ ਇਸ ਦੇ ਅੰਦਰ ਰੱਖ ਸਕਦੇ ਹਾਂ। ਅੱਗੇ ਵਾਲੀ ਸਾਈਡ ਦੇ ਉੱਤੇ ਪੈਂਟਰੀ ਯੂਨਿਟ ਲੱਗਿਆ ਹੋਇਆ, ਬਾਰਾਂ ਬਾਸਕਟ ਵਾਲਾ, ਸਾਢੇ ਚਾਰ ਸੌ ਐਮ ਐਮ ਦਾ ਪੈਂਟਰੀ ਯੂਨਿਟ ਹੈ ਇਹ। ਇਹਦੇ ਵਿੱਚ ਛੇ ਬਾਸਕਟਾਂ ਵੱਡੀਆਂ ਆਉਂਦੀਆਂ ਨੇ ਔਰ ਛੇ ਹੀ ਛੋਟੀਆਂ ਆਉਂਦੀਆਂ ਨੇ। ਨਿੱਕੀ ਨਿੱਕੀ ਮਸਾਲੇ ਦੀਆਂ ਡੱਬੀਆਂ ਹੋ ਗਈਆਂ, ਕੋਈ ਵੀ ਆਈਟਮ ਆਪਾਂ ਇਸ ਦੇ ਅੰਦਰ ਰੱਖ ਸਕਦੇ ਹਾਂ। ਔਰ ਸਾਰੀ ਕਿਚਨ ਆਪਣੀ ਤੁਸੀਂ ਦੇਖੋਗੇ ਆਪਾਂ ਹੈਂਡਲਲੈਸ ਕਿਚਨ ਬਣਾਈ ਹੈ, ਕਿਸੇ ਵੀ ਸਾਈਡ ਦੇ ਉੱਤੇ ਤੁਹਾਨੂੰ ਹੈਂਡਲ ਨਹੀਂ ਨਜ਼ਰ ਆਊਗਾ। ਤੇ ਔਰ ਇਸ ਸਾਈਡ ਦੇ ਉੱਤੇ ਆਪਾਂ ਨੇ ਹੌਬ ਲਗਾਈ ਹੈ ਔਰ ਇਸ ਦੇ ਉੱਪਰ ਆ ਗਈ ਆਪਣੀ ਚਿਮਣੀ, ਚਿਮਣੀ ਦੇ ਨੀਚੇ ਆ ਗਏ ਆਪਣੇ ਟੈਂਡਮ ਰੈਕ ਤਿੰਨ, ਫਸਟ ਕਟਲਰੀ ਵਾਲਾ ਆ ਗਿਆ, ਉਸ ਤੋਂ ਨੀਚੇ ਆ ਗਿਆ ਇੱਕ ਚਾਰ ਇੰਚੀ ਔਰ ਉਸ ਤੋਂ ਨੀਚੇ ਆ ਗਿਆ ਅੱਠ ਇੰਚੀ ਦਾ। ਇੱਧਰ ਗ੍ਰੇਨ ਟਰੋਲੀ ਹੈ, ਆਟੇ ਵਾਲੀ ਢੋਲੀ ਆਪਾਂ ਇੱਥੇ ਰੱਖਾਂਗੇ। ਇੱਥੇ ਆਪਾਂ ਨੇ ਪ੍ਰੋਵੀਜ਼ਨ ਦਿੱਤੀ ਹੈ ਚਕਲਾ ਵੇਲਣਾ ਰੱਖਣ ਵਾਸਤੇ। ਇਸ ਸਾਈਡ ਦੇ ਉੱਤੇ ਆਪਣਾ ਕਾਰਨਰ ਆ ਗਿਆ, ਐਸ ਕਾਰਨਰ, ਜੋ ਕਿ ਇਹ ਵੀ ਸੌਫਟ ਕਲੋਜ਼ ਹੈ, ਇਹ ਆਪਣੇ ਆਪ ਅੰਦਰ ਨੂੰ ਜਾਊਗਾ ਜਦੋਂ ਆਪਾਂ ਇਹਨੂੰ ਇੱਕ ਵਾਰੀ ਖੋਲਾਂਗੇ। ਇਸ ਸਾਈਡ ਦੇ ਉੱਤੇ ਵੱਡੇ ਭਾਂਡੇ ਰੱਖਣ ਵਾਸਤੇ ਆਪਾਂ ਨੇ ਸਟੋਰੇਜ ਬਣਾਇਆ ਹੈਗਾ। ਇਸ ਸਾਈਡ ਤੇ ਆ ਗਿਆ ਆਪਣਾ ਬੀ ਪੀ ਓ ਔਰ ਇਸ ਸਾਈਡ ਦੇ ਉੱਤੇ ਆਪਣਾ ਆ ਗਿਆ ਸ਼ੈਂਕ, ਸ਼ੈਂਕ ਦੀ ਪ੍ਰੋਵੀਜ਼ਨ ਦਿੱਤੀ ਹੈ ਇਸ ਸਾਈਡ, ਔਰ ਉੱਪਰ ਆਪਣਾ ਸ਼ੈਂਕ ਲੱਗਿਆ ਹੈ। ਇਹ ਸ਼ੈਂਕ ਹੈ ਜਿਹੜਾ ਆਪਣਾ ਮਲਟੀ ਫੰਕਸ਼ਨ ਵਾਲਾ ਸ਼ੈਂਕ ਲੱਗਿਆ ਹੈ, ਆਪਾਂ ਇੱਧਰ ਨੂੰ ਜਿੱਧਰ ਨੂੰ ਮਰਜ਼ੀ ਇਹਨੂੰ ਰਿਮੂਵ ਕਰ ਸਕਦੇ ਹਾਂ। ਫਿਲਟਰ ਦੀ ਟੈਬ ਆ ਗਈ, ਆਹ ਆਪਣਾ ਸ਼ਾਵਰ ਆ ਗਿਆ ਔਰ ਇਸ ਸਾਈਡ ਦੇ ਉੱਤੇ ਆਪਾਂ ਨੇ ਭਾਂਡਿਆਂ ਵਾਲਾ ਟੋਕਰਾ ਲਗਾਇਆ ਹੈਗਾ, ਡਿਸ਼ ਰੈਕ। ਔਰ ਇਸ ਸਾਈਡ ਦੇ ਉੱਤੇ ਇੱਥੇ ਆਪਾਂ ਮਾਈਕ੍ਰੋਵੇਵ ਦੀ ਪ੍ਰੋਵੀਜ਼ਨ ਦਿੱਤੀ ਹੈ ਔਰ ਉੱਪਰ ਆਪਣੇ ਆ ਗਏ ਗਲਾਸ ਵਾਲੇ ਡੋਰ। ਆਪਣੀ ਕਿਚਨ ਦੇ ਵਿੱਚ ਆਪਾਂ ਚਿਮਣੀ ਹੈ ਜੋ ਆਪਾਂ ਤਿੰਨ ਫੁੱਟ ਦੀ ਹੀ ਯੂਜ਼ ਕਰਦੇ ਹਾਂ। ਚਿਮਣੀ ਤਿੰਨ ਫੁੱਟ ਦਾ ਯੂਜ਼ ਕਰਦਾ ਇਹ ਮਤਲਬ ਹੁੰਦਾ ਜਿੰਨਾ ਵੀ ਆਪਣਾ ਪਰੌਂਠਿਆਂ ਵਗੈਰਾ ਦਾ ਜੋ ਜੋ ਵੀ ਧੂੰਆਂ ਹੁੰਦਾ ਉਹ ਈਜ਼ੀਲੀ ਇਹ ਕੈਚ ਕਰ ਲੈਂਦੀ ਹੈ। ਤੇ ਇਸ ਦੇ ਨੀਚੇ ਆਪਾਂ ਕੈਫ ਕੰਪਨੀ ਦੀ ਆਪਾਂ ਨੇ ਲਗਾਈ ਹੈ ਹੌਬ ਔਰ ਕੈਫ ਕੰਪਨੀ ਦੀ ਤੁਸੀਂ ਦੇਖੋਗੇ ਆਪਾਂ ਨੇ ਚਿਮਣੀ ਲਗਾਈ ਹੈ।
ਹਾਂਜੀ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਇਹ ਸਾਡੀ ਕਿਚਨ ਦੀ ਵੀਡੀਓ? ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੋ ਸਾਡੇ ਨਾਲ ਤੁਸੀਂ ਨਵੇਂ ਜੁੜ ਰਹੇ ਹੋ, ਤੁਸੀਂ ਆਪਣੇ ਘਰ ਵੀ ਇਸ ਤਰ੍ਹਾਂ ਦੀ ਕਿਚਨ ਬਣਵਾਉਣਾ ਚਾਹੁੰਦੇ ਹੋ, ਤਾਂ ਨੀਚੇ ਸਾਡੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਤੁਸੀਂ ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਆਪਣੀ ਘਰ ਦੇ ਕਿਚਨ ਦੀ ਵੀਡੀਓ ਬਣਾ ਕੇ ਤੁਸੀਂ ਸਾਨੂੰ ਇਸ ਨੰਬਰ ਦੇ ਉੱਤੇ WhatsApp ਕਰੋ ਤੇ ਅਸੀਂ ਤੁਹਾਨੂੰ ਐਸਟੀਮੇਟ ਬਣਾ ਕੇ ਦੱਸਾਂਗੇ। ਜੇ ਆਪਾਂ ਨੂੰ ਐਸਟੀਮੇਟ ਪਸੰਦ ਆਂਦਾ ਤਾਂ ਫਿਰ ਆਪਾਂ ਤੁਹਾਡੇ ਘਰ ਵਿਜ਼ਿਟ ਕਰਕੇ ਤੁਹਾਡੇ ਘਰ ਵੀ ਇਸ ਤਰ੍ਹਾਂ ਦੀ ਕਿਚਨ ਬਣਾਵਾਂਗੇ। ਤੇ ਮਿਲਦੇ ਹਾਂ ਫਿਰ ਇੱਕ ਹੋਰ ਬਹੁਤ ਹੀ ਸੋਹਣੀ ਜਿਹੀ ਵੀਡੀਓ ਨਾਲ। ਓਕੇ ਜੀ, thank you so much.